ਦੇਖੋ ਜੀ, ਜਿਹੜੀਆਂ ਸਾਡੀਆਂ ਮੇਨ ਮੰਗਾਂ, ਉਹਦੇ ਵਿੱਚ ਸਾਡੀ ਇਹੀ ਮੰਗ ਹੈ, ਜਦੋਂ ਅਸੀਂ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ, ਸਾਨੂੰ ਇਸ ਮਹਿਕਮੇ 'ਚ ਪੱਕਾ ਕੀਤਾ ਜਾਵੇ, ਕਿਉਂਕਿ ਸਾਡੀ ਇਹੀ ਮੰਗ ਹੈ, ਕਿਉਂਕਿ ਜੇ ਅਸੀਂ ਪੱਕੇ ਹੋਵਾਂਗੇ ਤਾਂ ਇਹ ਮਹਿਕਮਾ ਚੱਲੂਗਾ। ਤੇ ਜਿਹੜੀ ਸਰਕਾਰ ਪਹਿਲਾਂ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਵੀ ਕੋਈ ਵੀ ਮੁਲਾਜ਼ਮ ਅਸੀਂ ਕੱਚਾ ਨਹੀਂ ਰਹਿਣ ਦੇਣਾ, ਕੋਈ ਟੈਂਕੀਆਂ ਤੇ ਨਹੀਂ ਚੜ੍ਹਨ ਦੇਣਾ ਤੇ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਾਂਗੇ, ਤੇ ਉਹ ਸਰਕਾਰ ਦਾ ਚਿਹਰਾ ਆਪ ਮੁਹਾਰੇ ਨੰਗਾ ਹੋ ਗਿਆ। ਜਿੱਥੇ ਆਮ ਜਿਹੜੀ ਪਬਲਿਕ ਦੁਖੀ ਆ, ਜਿਹੜੇ ਕਿਸਾਨਾਂ ਨਾਲ ਕੁੱਟਮਾਰ ਹੋਈ ਆ, ਅਸੀਂ ਉਹ ਚੀਜ਼ ਦਾ ਵੀ ਵਿਰੋਧ ਕਰਦੇ ਆ। ਤੇ ਜਿਹੜੇ ਸਾਡੇ ਰੋਜ਼ ਅਸੀਂ ਮੁਲਾਜ਼ਮ ਰੋਜ਼ ਧਰਨੇ ਲਾਉਣੇ ਆ, ਤੇ ਉਸੇ ਧਰਨੇ ਦੇ ਕਰਕੇ ਅਸੀਂ ਜਿਹੜਾ ਅੱਜ ਦੋ ਘੰਟੇ ਲਈ ਬੱਸ ਸਟੈਂਡ ਬੰਦ ਕੀਤਾ, ਕਿਉਂਕਿ ਸਾਡੀ ਮੇਨ ਮੰਗ ਹੈ ਜਿਹੜੀ ਇਹ ਸਰਕਾਰ ਮਹਿਕਮਾ ਬੱਸਾਂ ਨਹੀਂ ਪਾ ਰਿਹਾ, ਕਿਲੋਮੀਟਰ ਸਕੀਮ ਦੇ ਵਿੱਚ ਬੱਸਾਂ ਪਾ ਰਿਹਾ। ਜਿਹੜਾ ਇਹਨਾਂ ਨੇ ਬਾਈਟ ਰਿਲੀਜ਼ ਕੀਤਾ ਪੰਜਾਬ ਦੇ ਵਿੱਤ ਮੰਤਰੀ ਨੇ, ਉਹਦੇ ਵਿੱਚ ਜਿਹੜੀਆਂ ਬੱਸਾਂ ਪਾਉਣ ਬਾਰੇ ਕੋਈ ਵੀ ਬਾਈਟ ਨਹੀਂ ਰੱਖਿਆ ਗਿਆ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਜਿਹੜਾ ਉਸ ਜਿਹੜੇ ਬਾਈਟ ਦੀਆਂ ਕਾਪੀਆਂ, ਉਹ ਵੀ ਅੱਜ ਸਾੜੀਆਂ ਜਾਣਗੀਆਂ, ਕਿਉਂਕਿ ਸਾਡੇ ਮਹਿਕਮੇ ਦੇ ਜਦੋਂ ਬੱਸਾਂ ਪਾਉਣ ਲਈ ਬਾਈਟ ਹੀ ਨਹੀਂ ਰੱਖਿਆ ਗਿਆ, ਜਿਹੜੀ ਆਮ ਪਬਲਿਕ ਪਰੇਸ਼ਾਨ ਹੋਊਗੀ। ਜੇ ਨਵੀਆਂ ਬੱਸਾਂ ਪਾਈਆਂ ਜਾਣਗੀਆਂ ਤਾਂ ਆਮ ਜਿਹੜੀ ਪਬਲਿਕ ਉਸ ਬੱਸਾਂ ਤੇ ਹੀ ਚੜੂਗੀ।
ਤੇ ਪਹਿਲਾਂ ਵੀ ਤੁਹਾਡੇ ਵੱਲੋਂ ਕਈ ਵਾਰ ਹੜਤਾਲ ਕੀਤੀ ਗਈ ਆ, ਪਰ ਮੰਗਾਂ ਨੂੰ ਬੂਰ ਨਹੀਂ ਪਿਆ।
ਦੇਖੋ ਜੀ, ਜਦੋਂ ਤੱਕ ਅਸੀਂ ਹੜਤਾਲ ਕਰਦੇ ਹਾਂ, ਸਾਡੇ ਮਹਿਕਮੇ ਦੇ ਉੱਚ ਅਧਿਕਾਰੀ ਜਾਂ ਸਾਡੇ ਟਰਾਂਸਪੋਰਟ ਮੰਤਰੀ ਮੀਟਿੰਗ ਸੱਦਦੇ ਆ, ਅਸੀਂ ਫਿਰ ਹੜਤਾਲ ਵਾਪਸ ਕਰਕੇ ਮੀਟਿੰਗ ਤੇ ਜਾਂਦੇ ਹਾਂ, ਪਰ ਉੱਥੋਂ ਵੀ ਜਿਵੇਂ ਇੱਧਰ ਹੱਥੋਂ ਜਾਈਦਾ ਸੁੱਚੇ ਮੂੰਹ ਮੁੜ ਕੇ ਆਉਣਾ ਪੈਂਦਾ। ਜਿਹੜੀ ਇਹ ਸਰਕਾਰ ਬਣੀ ਸੀ ਤੇ ਉਹ ਸਰਕਾਰ ਨੇ ਸਾਨੂੰ ਅਜੇ ਤੱਕ ਕੁਝ ਨਹੀਂ ਦਿੱਤਾ ਜੀ। ਜਿਹੜੇ ਵਾਅਦੇ ਕਰਦੇ ਸੀ ਵੀ ਅਸੀਂ ਮਹਿਕਮੇ 'ਚ ਬੱਸਾਂ ਪਾਵਾਂਗੇ, ਇਹਨਾਂ ਨੇ ਕੋਈ ਬੱਸ ਨਹੀਂ ਪਾਈ। ਉਹੀ ਜਿਹੜਾ ਪਹਿਲੀਆਂ ਸਰਕਾਰਾਂ ਕਰ ਰਹੀਆਂ ਸੀ ਜਿਹੜੀਆਂ, ਉਹੀ ਇਹ ਸਰਕਾਰਾਂ ਕਰ ਰਹੀਆਂ। ਜਿਹੜੇ ਆਮ ਇੱਕ ਆਮ ਲੋਕਾਂ ਦੀ ਸਰਕਾਰ ਦਾ ਵਾਅਦਾ ਕਰਕੇ ਆਈ ਸੀ, ਉਹੀ ਇੱਕ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆਈ ਹੈ, ਜਿਹੜੀ ਕਿ ਇੱਕ ਵੱਡੇ ਵੱਡੇ ਜਿਹੜੇ ਵਪਾਰੀ ਵਰਗ ਆ ਉਹਨਾਂ ਦੀਆਂ ਬੱਸਾਂ, ਉਹਨਾਂ ਨੇ ਇੱਥੇ ਪੰਜ ਸਾਲ ਬੱਸਾਂ ਚਲਾ ਕੇ ਬਾਅਦ ਦੇ ਵਿੱਚ ਇਸ ਮਹਿਕਮੇ ਚੋਂ ਕਰੋੜਾਂ ਰੁਪਈਆ ਇਕੱਠਾ ਕਰਕੇ ਆਪਦੇ ਘਰੇ ਲੈ ਜਾਣਾ, ਮਹਿਕਮਾ ਖਾਲੀ ਹੱਥ ਰਹੂ। ਸਾਡੀ ਇਹੀ ਮੰਗ ਆ ਵੀ ਜੇ ਬੱਸਾਂ ਪਾਉਣੀਆਂ ਤਾਂ ਮਹਿਕਮਾ ਆਪਦੇ ਵਜੂਦ ਤੇ ਬੱਸਾਂ ਪਾਵੇ।
ਹੜਤਾਲ ਕਰਨ ਦੇ ਨਾਲ ਆਮ ਪਬਲਿਕ ਵੀ ਜਿਹੜੀ ਆ ਦੁਖੀ ਹੁੰਦੀ ਆ। ਬਜ਼ੁਰਗ ਮਾਤਾਵਾਂ ਬੈਠੀਆਂ ਨੇ ਬੱਸ ਅੱਡੇ ਦੇ ਵਿੱਚ, ਕਹਿੰਦੇ ਬਹੁਤ ਔਖੇ ਆ ਅਸੀਂ।
ਦੇਖੋ ਜੀ, ਜਿਹੜੇ ਆਮ ਲੋਕਾਂ ਦੀ ਖਾਤਰ ਹੀ ਅਸੀਂ ਲੜ ਰਹੇ ਹਾਂ, ਕਿ ਜੇ ਸਾਡੇ ਮਹਿਕਮੇ ਕੋਲੇ ਬੱਸ ਹੀ ਹੈ ਨਹੀਂ ਤਾਂ ਜਿਹੜਾ ਆਮ ਲੋਕ ਜਾਊਗਾ ਕਾਹਤੇ? ਉਹੀ ਤਾਂ ਅਸੀਂ ਮੰਗ ਰੱਖ ਰਹੇ ਹਾਂ। ਜਿਹੜਾ ਬਾਈਟ ਇਹਨਾਂ ਨੇ ਰਿਲੀਜ਼ ਕੀਤਾ, ਉਹਦੇ ਵਿੱਚ ਨਾ ਰੋਡਵੇਜ਼ ਨਾ ਪੀਆਰਟੀਸੀ ਦੇ ਵਿੱਚ ਬੱਸ ਪਾਉਣ ਦਾ ਕੋਈ ਬਾਈਟ ਨਹੀਂ ਰੱਖਿਆ। ਉਹ ਚੀਜ਼ ਦੀ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਮਹਿਕਮੇ ਦੇ ਵਿੱਚ ਘੱਟ ਤੋਂ ਘੱਟ ਦਸ ਹਜ਼ਾਰ ਬੱਸ ਪਾਈ ਜਾਵੇ, ਜਿਹੜੀ ਆਮ ਲੋਕ ਜਿਨ੍ਹਾਂ ਨੇ ਸਫ਼ਰ ਕਰਨਾ ਉਹਨਾਂ ਨੂੰ ਵਧੀਆ ਬੱਸਾਂ ਮਿਲਣ ਤੇ ਸਾਰੇ ਰੂਟ ਚੱਲਣ।
ਮਾਤਾ, ਕੀ ਨਾਮ ਆ ਤੁਹਾਡਾ?
ਜਗਦੇਵ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਪਿੰਡ ਮੰਗੇ ਵਾਲਾ।
ਮਾਤਾ, ਬੱਸ ਸਟੈਂਡ ਬੈਠੇ ਹੋ, ਬੱਸਾਂ ਦੀ ਹੜਤਾਲ ਹੈ, ਕੀ ਕਹੋਗੇ?
ਅਸੀਂ ਕਈ ਕਹਿੰਦੇ ਆ ਵੀ ਪਰੇਸ਼ਾਨ ਹੋ ਰਹੇ ਆ ਕਿ ਜੋ ਪਤਾ ਹੀ ਨਹੀਂ ਸੀਗਾ, ਨਹੀਂ ਨਾ ਆਉਂਦੇ। ਤੇ ਹੁਣ ਕੀ ਕਰੀਏ, ਕਿੱਧਰ ਜਾਈਏ, ਕਿਹੜੇ ਪਾਸੇ ਨੂੰ ਜਾਈਏ? ਇਹ ਸਭ ਤੋਂ ਬਾਹਰ ਆ, ਦੋਵਾਂ ਭੈਣਾਂ ਨੇ ਸੀ, ਅਸੀਂ ਭੈਣਾਂ ਹੀ ਆ ਦੋਵੇਂ। ਮੈਂ ਮੰਗੇ ਤੋਂ ਆਈ ਆ, ਫਰੀਦਕੋਟ ਤੋਂ ਆਈ ਆ ਤੇ ਧਰਮਕੋਟ ਜਾਣਾ।
ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ?
ਅਸੀਂ ਨੌਂ ਵਜੇ ਦੇ ਆਏ ਨੇ ਇੱਥੇ, ਸਾਢੇ ਨੌ ਉਹ ਤੋਂ ਮੈਂ ਬੈਂਕ 'ਚ ਚਲੀ ਗਈ, ਫਿਰ ਹੁਣ ਮੈਂ ਇੱਥੇ ਆਈ ਆ।
ਮਾਤਾ, ਬਜ਼ੁਰਗ ਸਰੀਰ ਆ, ਖੱਜਲ ਖੁਆਰ ਹੋ ਰਹੇ ਹੋ।
ਹਾਂਜੀ ਹਾਂਜੀ, ਇਹ ਤਾਂ ਹੈ, ਇਹ ਤਾਂ ਹੈ।
ਆਏ ਦਿਨ ਹੀ ਹੜਤਾਲ ਹੁੰਦੀ ਆ ਬੱਸਾਂ ਦੀ, ਕੀ ਕਹੋਗੇ?
ਕੀ ਕਹਿਣਾ ਹੁਣ, ਕੀ ਕਹਿ ਸਕਦੇ ਸਰਕਾਰਾਂ ਨੂੰ? ਸਰਕਾਰਾਂ ਜੋ ਕਰੀ ਜਾਂਦੀਆਂ ਉਹਨਾਂ ਦੇ ਉਹਨਾਂ ਨੂੰ ਤਾਂ ਚੰਗਾ ਹੀ ਲੱਗਦਾ, ਆਪਾਂ ਨੂੰ ਨਹੀਂ ਚੰਗਾ ਲੱਗਦਾ। ਹੁਣ ਖੱਜਲ ਖੁਆਰ ਤਾਂ ਹੋ ਹੀ ਜਾਣੇ, ਪਤਾ ਹੀ ਹੈ।
ਕੀ ਨਾਮ ਹੈ ਮਾਤਾ ਤੁਹਾਡਾ?
ਮੇਰਾ ਸਿਮਰਜੀਤ ਕੌਰ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਰੀਦਕੋਟ ਦੇ।
ਮਾਤਾ, ਬੱਸਾਂ ਦੀ ਹੜਤਾਲ ਹੈ, ਤੁਸੀਂ ਬੱਸ ਅੱਡੇ ਬੈਠੇ ਹੋ, ਪਤਾ ਨਹੀਂ ਸੀ?
ਨਾ, ਕੋਈ ਪਤਾ ਨਹੀਂ ਸੀ ਵੀਰੇ ਸਾਨੂੰ। ਅਸੀਂ ਤਾਂ ਦਵਾਈ ਬੂਟੀ ਲੈਣ ਆਏ ਆ ਤੇ ਵੀ ਚੱਲ ਚਲੇ ਜਾਵਾਂਗੇ, ਤੇ ਬਿਮਾਰ ਬੰਦਿਆਂ ਦੇਖ ਲਓ ਕਿਵੇਂ ਬੈਠੇ। ਪਾਣੀ ਦੀ ਵੀ ਹੁਣ ਬੋਤਲ ਹਾਰ ਕੇ ਲਈ, ਮੇਰੇ ਕੋਲ ਪਾਣੀ ਨਹੀਂ ਹੈਗਾ ਸੀਗਾ। ਅਸੀਂ ਤਾਂ ਪਤਾ ਹੀ ਨਹੀਂ ਸੀਗਾ ਵੀ ਏਦਾਂ ਹੋਊਗਾ।
ਕਿੰਨਾ ਚਿਰ ਹੋ ਗਿਆ ਬੈਠਿਆਂ ਨੂੰ?
ਸਾਨੂੰ ਕਾਫੀ ਟਾਈਮ ਹੋ ਗਿਆ ਬੈਠਿਆਂ ਨੂੰ।
ਮਾਤਾ, ਆਏ ਦਿਨ ਹੀ ਬੱਸਾਂ ਦੀ ਹੜਤਾਲ ਹੋਈ ਰਹਿੰਦੀ ਹੈ, ਕੀ ਕਹੋਗੇ ਸਰਕਾਰਾਂ ਨੂੰ? ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਮੰਨਣੀਆਂ ਚਾਹੀਦੀਆਂ ਨੇ।
ਵੀਰੇ, ਕੋਈ ਹੱਲ ਕਰਨਾ ਚਾਹੀਦਾ, ਕਿਸੇ ਨੂੰ ਵੀ ਨਾ ਪਰੇਸ਼ਾਨ ਹੋਣਾ ਪਵੇ, ਹੱਲ ਹੋਣਾ ਚਾਹੀਦਾ, ਇਹੀ ਕਹਿੰਦੇ ਅਸੀਂ ਤਾਂ।
ਕਿੱਥੇ ਜਾਣਾ ਸੀ ਤੁਸੀਂ?
ਅਸੀਂ ਇੱਥੇ ਅੱਗੇ ਹੀ ਜਾਣਾ ਸੀ, ਆਪਣਾ ਧਰਮਕੋਟ ਜਾਣਾ ਸੀ।
ਹੁਣ ਬੱਸਾਂ ਜਿਹੜੀਆਂ ਬੰਦ ਨੇ, ਹੁਣ ਕੀ ਕਰੋਗੇ, ਕਾਹਦੇ ਤੇ ਜਾਓਗੇ?
ਬੈਠੇ ਆ ਹੁਣ ਇੰਤਜ਼ਾਰ, ਕੋਈ ਤਾਂ ਕਹਿੰਦਾ ਬਾਰਾਂ ਵਜੇ ਚੱਲ ਪੈਣਗੀਆਂ, ਕੋਈ ਕਹਿੰਦਾ ਨਹੀਂ। ਵਾਪਸੀ ਦਾ ਹੀ ਵੇਖਦੇ ਆ ਕੋਈ ਮਿਲੂ ਕਿ ਨਹੀਂ।
ਕਿੰਨਾ ਕੁ ਮੁਸ਼ਕਲ ਆ ਰਹੀ ਹੈ, ਕਿੰਨੀਆਂ
ਬਹੁਤ ਜ਼ਿਆਦਾ ਮੁਸ਼ਕਲ ਆ ਭਰਾਵਾ, ਮੁਸ਼ਕਲ ਤਾਂ ਬਹੁਤ ਜ਼ਿਆਦਾ। ਕਿਸੇ ਨੇ ਮੁੜਨਾ ਵੀ ਹੁੰਦਾ ਵਾਪਸ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਰਖਦੀਪ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਾਮੂ ਵਾਲੇ ਦੇ ਰਹਿਣ ਵਾਲੇ ਹਾਂ।
ਅੱਜ ਬੱਸਾਂ ਦੀ ਹੜਤਾਲ ਹੈ, ਪਤਾ ਨਹੀਂ ਸੀ ਤੁਹਾਨੂੰ?
ਨਹੀਂ, ਸਾਨੂੰ ਪਤਾ ਨਹੀਂ ਸੀਗਾ ਜੀ। ਅਸੀਂ ਘਰੋਂ ਤੁਰੇ ਹਾਂ ਤੇ ਇਸ ਕਰਕੇ ਬੱਸਾਂ ਦੀ ਹੜਤਾਲ ਲੱਗੀ ਹੈ। ਇੱਥੇ ਆ ਕੇ ਪਤਾ ਲੱਗਿਆ। ਸਾਨੂੰ ਜਾਣਾ ਬਹੁਤ ਔਖਾ ਲੱਗ ਰਿਹਾ ਹੈ ਇਸ ਕਰਕੇ।
ਅਹ ਕਿੱਥੇ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ ਜੀ। ਅਸੀਂ ਉੱਥੇ ਮੈਂ ਹੋਸਟਲ 'ਚ ਰਹਿਣਾ, ਮੈਨੂੰ ਬਹੁਤ ਔਖਾ ਹੋ ਰਿਹਾ ਬੱਸਾਂ ਦੀ ਹੜਤਾਲ ਕਰਕੇ ਜਾਣ ਲਈ।
ਅ- ਆਏ ਦਿਨ ਹੀ ਕੋਈ ਨਾ ਕੋਈ ਹੜਤਾਲ ਹੋਈ ਰਹਿੰਦੀ ਹੈ, ਕੀ ਕਹੋਗੇ ਉਹਦੇ ਬਾਰੇ?
ਹਾਂਜੀ। ਉਹਦੇ ਬਾਰੇ ਤਾਂ ਕੀ ਕਹਿ ਸਕਦੇ ਹਾਂ ਹੁਣ, ਇਹ ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਇਹ ਕਰਨ ਲੱਗੇ।
ਖੱਜਲ ਖੁਆਰ ਹੋ ਰਹੇ ਹੋ?
ਹਾਂਜੀ, ਹੋ ਰਹੇ ਆ ਜੀ।
ਕਦੋਂ ਦੇ ਬੈਠੇ ਹੋ ਜੀ?
ਅਸੀਂ ਮੈਨੂੰ ਹੋ ਗਏ ਦੋ ਘੰਟੇ ਜੀ।
ਦੇਖੋ ਜੀ, ਜੋ ਅੱਜ ਦੋ ਘੰਟੇ ਲਈ ਬੱਸ ਸਟੈਂਡ ਬੰਦ ਕੀਤੇ ਗਏ ਨੇ ਸਨ, ਜੋ ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਪੂਰਾ ਕਰਾਉਣ ਲਈ ਸਰਕਾਰ ਨੂੰ ਪਹਿਲਾਂ ਹੀ ਨੋਟਿਸ ਦਿੱਤਾ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਲੰਬੇ ਸਮੇਂ ਤੋਂ ਕੰਮ ਕਰਦੇ, ਉਹਨਾਂ ਨੂੰ ਰੈਗੂਲਰ ਕਰਾਉਣ ਦੀ ਮੰਗ ਸੀ, ਜਿਹਦੇ ਵਿੱਚ ਸਰਕਾਰ ਲਗਾਤਾਰ ਟਾਲ ਮਟੋਲ ਕਰਦੀ ਆ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਇਹਨਾਂ ਨੇ ਕਿਲੋਮੀਟਰ ਸਕੀਮ ਸਰਕਾਰ ਨੇ ਬੱਸਾਂ ਪਾਉਣੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ, ਉਹਦੇ ਵਿਰੋਧ ਵਿੱਚ ਅਸੀਂ ਬੰਦ ਕੀਤਾ, ਕਿਉਂਕਿ ਬਜਟ ਸੈਸ਼ਨ ਵਿੱਚ ਸਰਕਾਰ ਨੇ ਇਹ ਟਰਾਂਸਪੋਰਟ ਡਿਪਾਰਟਮੈਂਟ ਲਈ ਪੰਜਾਬ ਰੋਡਵੇਜ਼ ਪਨਬੱਸ ਜਾਂ ਪੀਆਰਟੀਸੀ ਲਈ ਕੋਈ ਬਜਟ ਨਹੀਂ ਰੱਖਿਆ ਜਿਹਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਕਿਉਂਕਿ ਸਰਕਾਰ ਦੇ ਕੋਲ ਬੱਸਾਂ ਬਹੁਤ ਘੱਟ ਨੇ ਤੇ ਫ੍ਰੀ ਸਫ਼ਰ ਕਰਕੇ ਜਿਹੜੀ ਪਬਲਿਕ ਉਹ ਬਹੁਤ ਜ਼ਿਆਦਾ ਸਫ਼ਰ ਕਰਦੀ ਹੈ ਪੰਜਾਬ ਰੋਡਵੇਜ਼ ਪਨਬੱਸ ਵਿੱਚ, ਜਿਸ ਕਰਕੇ ਘੱਟੋ ਘੱਟ ਦਸ ਹਜ਼ਾਰ ਬੱਸ ਦੀ ਸਾਡੀ ਮੰਗ ਹੈ ਵੀ ਘੱਟੋ ਘੱਟ ਦਸ ਹਜ਼ਾਰ ਬੱਸ ਮਹਿਕਮੇ ਦੇ ਵਿੱਚ ਪਾਈ ਜਾਵੇ, ਜਿਹੜੀ ਕਿਲੋਮੀਟਰ ਸਕੀਮ ਪ੍ਰਾਈਵੇਟ ਘਰਾਣਿਆਂ ਦੀ ਬੱਸ ਹੈ ਉਹ ਨਾ ਪਾਈ ਜਾਵੇ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਵੀਂ ਰਣਨੀਤੀ ਬਣਾਈ ਜਾ ਰਹੀ?
ਦੇਖੋ ਜੀ, ਅੱਜ ਦੋ ਘੰਟੇ ਦਾ ਬੰਦ ਹੈ। ਆਉਣ ਵਾਲੇ ਸਮੇਂ ਵਿੱਚ ਸੱਤ, ਅੱਠ, ਨੌਂ ਤਰੀਕ ਦੀ ਜਿਹੜੀ ਸਾਡੀ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੀ ਮੁਕੰਮਲ ਹੜਤਾਲ ਹੋਊਗੀ। ਪੂਰੇ ਜਿਹੜੇ ਆਪਣੇ ਸਤਾਈ ਡਿਪੂ ਨੇ ਉਹ ਬੰਦ ਰਹਿਣਗੇ ਤੇ ਨਾਲ ਦੀ ਨਾਲ ਉਹਦੇ ਵਿੱਚ ਮੁੱਖ ਮੰਤਰੀ ਦੇ ਜਿਹੜਾ ਰਿਹਾਇਸ਼ ਦਾ ਉਹ ਘਿਰਾਓ ਕੀਤਾ ਜਾਊਗਾ ਜੀ।
ਤੁਹਾਨੂੰ ਪਤਾ ਜਿਵੇਂ ਕਿ ਹੁਣ ਕਣਕ ਦਾ ਸੀਜ਼ਨ ਵੀ ਆ ਰਿਹਾ ਹੈਗਾ ਜੀ, ਕਟਾਈ ਸ਼ੁਰੂ ਹੋ ਜਾਣੀ ਹੈ ਤੇ ਟ੍ਰੈਫਿਕ ਵੀ ਵੱਧ ਜਾਂਦਾ ਅੱਜ ਕੱਲ੍ਹ, ਤੇ ਸਵਾਰੀਆਂ ਜ਼ਿਆਦਾ ਪਰੇਸ਼ਾਨ ਨਹੀਂ ਹੋਣਗੀਆਂ ਜੀ?
ਦੇਖੋ ਜੀ, ਜੋ ਅਸੀਂ ਅੱਜ ਬੰਦ ਕੀਤਾ ਜਾਂ ਅਸੀਂ ਸਾਡੀਆਂ ਮੰਗਾਂ ਨੇ ਉਹ ਪਬਲਿਕ ਲਈ ਹੈ। ਹੁਣ ਸਰਕਾਰ ਨੇ ਸਾਢੇ ਚਾਰ ਸੌ ਕਰੋੜ ਦਾ ਬਜਟ ਤਾਂ ਬੀਬੀਆਂ ਦੇ ਫ੍ਰੀ ਲਈ ਰੱਖਦਾ, ਪਰ ਉਹ ਬੀਬੀਆਂ ਜਾਣਗੀਆਂ ਕਿਹਦੇ ਲਈ?
ਕਿਹੜੀ ਬੱਸ ਤੇ ਚੜ੍ਹ ਕੇ ਜਾਣਗੇ? ਹੁਣ ਪੈਦਲ ਤਾਂ ਜਾਣਗੀਆਂ ਨਹੀਂ, ਸਾਢੇ ਚਾਰ ਸੌ ਕਰੋੜ ਰੁਪਈਆ ਪੈਦਲ ਵਾਲਿਆਂ ਤੋਂ ਮਿਲਣਾ ਨਹੀਂਗਾ।
ਤੁਹਾਡਾ ਮਤਲਬ ਹੈ ਬੀਬੀਆਂ ਵਾਸਤੇ ਬੱਸਾਂ ਨਵੀਆਂ ਪਾਉਣੀਆਂ ਚਾਹੀਦੀਆਂ।
ਬੀਬੀਆਂ ਵਾਸਤੇ, ਅਸੀਂ ਪਬਲਿਕ ਵਾਸਤੇ ਬੱਸਾਂ ਦੀ ਮੰਗ ਕਰ ਰਹੇ ਹਾਂ, ਸਾਡੇ ਕੋਲੇ ਦਸ ਹਜ਼ਾਰ ਬੱਸ ਹੋਵੇ ਤਾਂ ਜੋ ਜਿਹੜੀ ਪਬਲਿਕ ਹੈ ਉਹ ਸੌਖੇ ਤਰੀਕੇ ਨਾਲ, ਸਹੀ ਢੰਗ ਨਾਲ ਵੀ ਆਪਣਾ ਸਫ਼ਰ ਕਰ ਸਕੇ ਤੇ ਹਰੇਕ ਰੂਟ ਤੇ ਹਰੇਕ ਟਾਈਮ ਚੱਲੇ।